ਸੱਤ ਪੋਹ ਦਾ ਅੰਮ੍ਰਿਤ ਵੇਲਾ, ਮਹਾਰਾਜ ਜੀ ਸਰਸਾ ਨਦੀ ਤੇ ਪਹੁੰਚੇ ਐ। ਸਰਸਾ ਨਦੀ ਤੇ ਪਹੁੰਚ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਦਇਆ ਸਿੰਘ ਜੀ ਮੈਨੂੰ ਭੁੱਖ ਬੜੀ ਲੱਗੀ ਹੈ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ ਅਨੰਦਪੁਰ ਸਾਹਿਬ ਤਾਂ ਤੁਸੀਂ ਇਸ ਵੇਲੇ ਕਦੇ ਪ੍ਰਸ਼ਾਦਾ ਨਹੀਂ ਮੰਗਿਆ। ਮਹਾਰਾਜ ਜੀ ਨਾਲੇ ਅੰਮ੍ਰਿਤ ਵੇਲੇ ਤੁਸੀਂ ਪ੍ਰਸ਼ਾਦਾ ਮੰਗ ਰਹੇ ਹੋ, ਤੁਹਾਨੂੰ ਭੁੱਖ ਲੱਗੀ ਹੈ। ਮਹਾਰਾਜ ਪਿੱਛੋਂ ਵੈਰੀ ਦਲ ਚੜਿਆ ਹੋਇਆ। ਮਹਾਰਾਜ ਕਹਿਣ ਲੱਗੇ, ਦਇਆ ਸਿੰਘਾ ਮੈਨੂੰ ਪ੍ਰਸ਼ਾਦੇ ਦੀ ਭੁੱਖ ਨਹੀਂ ਲੱਗੀ। ਮਹਾਰਾਜ ਫੇਰ ਕਿਹੜੀ ਭੁੱਖ ਲੱਗੀ ਹੈ? ਮਹਾਰਾਜ ਕਹਿਣ ਲੱਗੇ, ਦਇਆ ਸਿੰਘ ਜੀ ਮੈਨੂੰ ਨਿਤਨੇਮ ਦੀ ਭੁੱਖ ਲੱਗੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਓਏ ਸਿੱਖੋ, ਆਪਣੇ ਮਨਾਂ 'ਚ ਝਾਤੀ ਮਾਰ ਕੇ ਵੇਖੋ ਓਏ, ਪਿੱਛੋਂ ਵੈਰੀ ਦਲ ਚੜਿਆ ਹੋਇਆ, ਫੜ ਲੋ ਫੜ ਲੋ ਦੀਆਂ ਆਵਾਜ਼ਾਂ ਆਉਂਦੀਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਵੇਲੇ ਵੀ ਦਇਆ ਸਿੰਘ ਨੂੰ ਕਹਿ ਰਹੇ ਐ, ਦਇਆ ਸਿੰਘ ਜੀ ਮੈਨੂੰ ਨਿਤਨੇਮ ਸੁਣਾਓ, ਮੈਨੂੰ ਆਸਾ ਦੀ ਵਾਰ ਦਾ ਕੀਰਤਨ ਸੁਣਾਓ। ਓਏ ਸਿੱਖਾ ਆਪਣੇ ਮਨ 'ਚ ਝਾਤੀ ਮਾਰ, ਤੂੰ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦਾ ਕਿ ਨਹੀਂ ਕਰਦਾ? ਓਏ ਅੱਜ ਗੁਰੂ ਦਾ ਤੂੰ ਸ਼ਹੀਦੀ ਦਿਹਾੜਾ ਮਨਾ ਰਿਹਾ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਿਹਾ, ਮਾਤਾ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਿਹਾ, ਇੱਥੋਂ ਪੱਲੇ ਕੁਝ ਬੰਨ੍ਹ ਕੇ ਲੈ ਕੇ ਜਾਈਂ। ਇਹ ਨਾ ਹੋਵੇ ਆਏ ਆ ਮੱਥਾ ਟੇਕਿਆ, ਇਤਿਹਾਸ ਸੁਣਿਆ ਤੇ ਘਰ ਨੂੰ ਚਲੇ ਗਏ। ਇੱਥੋਂ ਕੁਝ ਲੈ ਕੇ ਜਾਇਓ। ਤੁਹਾਡੇ ਗੁਰੂ ਦੇ ਪਿੱਛੇ ਪਹਾੜੀ ਰਾਜੇ ਐ, 10 ਲੱਖ ਦੀ ਫੌਜ ਪਿੱਛੇ ਲੱਗੀ ਹੋਈ ਐ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਨਦੀ ਤੇ ਬੈਠੇ ਨਿਤਨੇਮ ਕਰ ਰਹੇ ਐ। ਮਹਾਰਾਜ ਕਹਿੰਦੇ ਤੁਹਾਡੇ ਤੇ ਇੰਨਾ ਸੁੱਖ ਔਖਾ ਸਮਾਂ ਆਣਾ ਨਹੀਂ ਸਿੱਖਾ, ਵੀ ਤੂੰ ਆਪਣਾ ਘਰ ਵੀ ਛੱਡਿਆ ਹੋਵੇ, ਤੇਰੇ ਪਿੱਛੇ ਵੈਰੀ ਵੀ ਲੱਗਿਆ ਹੋਵੇ, ਤੈਨੂੰ ਫੜ ਲੋ ਫੜ ਲੋ ਦੀਆਂ ਆਵਾਜ਼ਾਂ ਵੀ ਆਉਂਦੀਆਂ ਹੋਣ, ਤੇਰੇ ਤੇ ਇੰਨਾ ਸੌਖਾ ਔਖਾ ਸਮਾਂ ਆਉਣਾ ਨਹੀਂ। ਪਰ ਜੇ ਤੇਰੇ ਤੇ ਇੰਨਾ ਔਖਾ ਸਮਾਂ ਆ ਵੀ ਗਿਆ, ਤੂੰ ਆਪਣਾ ਨਿਤਨੇਮ ਨਾ ਛੱਡੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਨੂੰ ਤਾਂ ਮਾੜਾ ਜਿਹਾ ਬੁਖਾਰ ਚੜ ਜਾਏ ਅਸੀਂ ਤਾਂ ਰਜਾਈ ਨਹੀਂ ਛੱਡਦੇ ਜੀ। ਅਸੀਂ ਮਾੜੇ ਜਿਹੇ ਢਿੱਲੇ ਹੋ ਜਾਈਏ ਆਪਣਾ ਨਿਤਨੇਮ ਛੱਡ ਦਈਦਾ। ਪਰ ਨਿਤਨੇਮ ਕਰਨਾ ਕਿੰਨਾ ਜ਼ਰੂਰੀ ਹੋਏਗਾ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਸਾ ਨਦੀ ਦੇ ਕੰਢੇ ਬੈਠ ਕੇ ਵੀ ਕੀਤਾ। ਕਦੇ ਵੀ ਆਪਣਾ ਨਿਤਨੇਮ ਨਾ ਛੱਡਿਆ ਕਰੋ, ਜਿੰਨਾ ਮਰਜ਼ੀ ਔਖਾ ਸਮਾਂ, ਜਿੰਨਾ ਮਰਜ਼ੀ ਦੁੱਖਾਂ ਦੀਆਂ ਘੜੀਆਂ ਆ, ਬਿਮਾਰ ਵੀ ਹੋ, ਮੰਜੇ ਤੇ ਪੈ ਕੇ ਹੀ ਨਿਤਨੇਮ ਕਰ ਲਓ, ਪਰ ਨਿਤਨੇਮ ਛੱਡੋ ਨਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਰਸਾ ਨਦੀ ਤੋਂ ਮਹਾਰਾਜ ਨਿਕਲਣ ਲੱਗੇ ਆ ਜੀ। ਸਰਸਾ ਨਦੀ ਨੂੰ ਪਾਰ ਕਰਨ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ।
ਇੱਕ ਹਿੱਸਾ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਇਹ ਦਿੱਲੀ ਵੱਲ ਨੂੰ ਚਲੇ ਗਏ। ਦੂਜਾ ਹਿੱਸਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ 40 ਸਿੰਘ, ਇਹ ਚਮਕੌਰ ਦੀ ਕੱਚੀ ਗੜ੍ਹੀ ਵੱਲ ਨੂੰ ਗਏ। ਤੇ ਇੱਕ ਹਿੱਸਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਮਾਂ ਗੁਜਰ ਕੌਰ, ਇਹ ਗੁਰਮੁਖੋ ਬਾਬੇ ਕੁੰਮੇ ਮਾਸਕੀ ਦੀ ਛੰਨ ਵੱਲ ਨੂੰ ਜਾ ਰਹੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹਨਾਂ ਦੇ ਕੋਲੋਂ ਸਰਸਾ ਨਦੀ ਪਾਰ ਨਹੀਂ ਹੋਈ, ਇਹ ਸਰਸਾ ਨਦੀ ਦੇ ਨਾਲ ਨਾਲ ਜਾ ਰਹੇ ਐ। ਸਾਹਮਣੇ ਵੇਖਿਆ, ਕੀ ਵੇਖਿਆ? ਇੱਕ ਛੰਨ ਹੈ। ਛੰਨ ਕਿਹਦੀ ਹੈ? ਧੰਨ ਬਾਬਾ ਕੁੰਮਾ ਮਾਸ਼ਕੀ। ਉਹਦੇ ਚਰਨਾਂ ਵਿੱਚ ਵੀ ਅੱਜ ਨਮਸਕਾਰ ਕਰੀਏ। ਵੈਰੀ ਦਲ ਪਿੱਛੋਂ ਚੜਿਆ ਹੋਵੇ, ਸਰਕਾਰ ਦੇ ਬਾਗੀ ਹੋਣ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਘਰ ਰੱਖਣਾ, ਇਹ ਵੀ ਬਹਾਦਰੀ ਵਾਲੀ ਗੱਲ ਹੈ ਜੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਾਬਾ ਕੁੰਮੇ ਮਾਸਕੀ ਦਾ ਜਾ ਕੇ ਦਰਵਾਜ਼ਾ ਖੜਕਾਇਆ ਮਾਤਾ ਜੀ ਨੇ। ਅੰਦਰੋਂ ਆਵਾਜ਼ ਆਈ, ਕੌਣ ਹੋ? ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਂ ਆ, ਬਾਜਾਂ ਵਾਲੇ ਦੀ ਮੈਂ ਮਾਂ ਆ, ਅਨੰਦਪੁਰ ਸਾਹਿਬ ਵਾਲੇ ਗੁਰੂ ਦੀ ਮੈਂ ਮਾਂ ਹਾਂ। ਕੁੰਮੇ ਨੇ ਦਰਵਾਜ਼ਾ ਖੋਲ੍ਹਿਆ, ਕੀ ਵੇਖਿਆ? ਦੋ ਛੋਟੇ ਸਾਹਿਬਜ਼ਾਦੇ ਖੜੇ ਐ, ਮਾਂ ਗੁਜਰ ਕੌਰ ਜੀ ਖੜੇ ਐ। ਭੁੱਬਾਂ ਮਾਰ ਕੇ ਕੁੰਮਾ ਮਾਸਕੀ ਰੋਣ ਲੱਗਾ, ਮਾਂ ਜੀ ਆਹ ਸਮਾਂ ਕਿਹੋ ਜਿਹਾ ਆ ਗਿਆ, ਅੱਧੀ ਰਾਤ ਨੂੰ ਤੁਸੀਂ ਮੇਰੀ ਛੰਨ ਮੋਰੇ ਖੜੇ ਹੋ। ਮਹਾਰਾਜ ਨੇ ਆਖਿਆ, ਵੇ ਕੁੰਮੇ ਮਾਸਕੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ, ਅਸੀਂ ਉਹਨਾਂ ਤੋਂ ਵਿਛੜ ਗਏ ਹਾਂ, ਕੀ ਤੂੰ ਸਾਨੂੰ ਰਾਤ ਰੱਖ ਸਕਦਾ? ਬਾਬਾ ਕੁੰਮਾ ਮਾਸਕੀ ਕਹਿਣ ਲੱਗਾ, ਮਾਂ ਜੀ ਮੇਰੇ ਕੋਲ ਤਾਂ ਆਹ ਛਾਨੀ ਹੈ ਛੋਟੀ ਜਿਹੀ, ਹਾਂ ਤੁਸੀਂ ਅੰਦਰ ਰਹਿ ਲਓ, ਮੈਂ ਬਾਹਰ ਖੜਾ ਰਹਿਣਾ, ਮਾਂ ਜੀ ਤੁਸੀਂ ਅੰਦਰ ਪਾਓ। ਬਾਬੇ ਕੁੰਮੇ ਮਾਸਕੀ ਨੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਆਪਣੀ ਛੰਨ 'ਚ ਵਾੜਿਆ। ਓਏ ਕਲਗੀਆਂ ਵਾਲੇ ਦੇ ਸਾਹਿਬਜ਼ਾਦੇ, ਜਿਹੜੇ ਸਾਹਿਬਜ਼ਾਦੇ ਮਖਮਲੀ ਸੇਜਾਂ ਤੇ ਸੌਂਦੇ ਸੀ, ਜਿਹੜੀ ਮਾਂ ਗੁਜਰ ਕੌਰ ਮਖਮਲੀ ਸੇਜਾਂ ਤੇ ਸੌਂਦੀ ਸੀ, ਅੱਜ 7 ਪੋਹ ਦੀ ਰਾਤ ਨੂੰ ਮਾਤਾ ਗੁਜਰ ਕੌਰ ਜੀ ਭੁੰਜੇ ਸੁੱਤੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਾਬੇ ਕੁੰਮੇ ਮਾਸਕੀ ਦੇ ਛੰਨ ਵਿੱਚ ਭੁੰਜੇ ਸੁੱਤੇ ਹੈ ਜੀ। ਬਾਬਾ ਕੁੰਮਾ ਮਾਸਕੀ ਪਿੰਡ ਵਿੱਚ ਗਿਆ, ਮਾਂ ਲక్ష్ਮੀ ਦੇ ਕੋਲੋਂ ਪ੍ਰਸ਼ਾਦਾ ਲੈ ਕੇ ਆਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਂ ਤੇ ਸਾਹਿਬਜ਼ਾਦਿਆਂ ਨੇ ਪ੍ਰਸ਼ਾਦਾ ਛਕਿਆ।